ਗੁਰੂ ਪਿਆਰੀ ਸਾਧ ਸੰਗਤ ਜੀ, ਸਾਖੀ ਹੈ ਭਾਈ ਲਹਿਰਾ ਜੀ ਦੀ। ਇੱਕ ਗੋਰਾ ਦਰਬਾਰ ਸਾਹਿਬ ਜਾ ਕੇ ਕਿਉਂ ਹੋ ਗਿਆ ਅੰਨ੍ਹਾ, ਅੱਜ ਤੁਹਾਨੂੰ ਦੱਸਾਂਗੇ। ਸਾਖੀ ਪੂਰੀ ਜ਼ਰੂਰ ਸੁਣਿਓ। ਗੱਲ ਅਠਾਰਾਂ ਸੌ ਤੀਹ ਦੇ ਆਸ-ਪਾਸ ਦੀ ਹੈ, ਜਦੋਂ ਅੰਗਰੇਜ਼ਾਂ ਦੀ ਆਮਦ ਪੰਜਾਬ ਵਿੱਚ ਹੋਈ ਸੀ। ਇੱਕ ਗੋਰਾ ਅਫਸਰ ਪੈਰਾਂ ਵਿੱਚ ਬੂਟ ਪਾ ਕੇ ਆਪਣੇ ਕੁਝ ਟਹਿਲੂਆਂ ਨਾਲ ਦਰਬਾਰ ਸਾਹਿਬ ਵੱਲ ਨੂੰ ਜਾ ਰਿਹਾ ਸੀ। ਦਰਬਾਰ ਸਾਹਿਬ ਦੀਆਂ ਪਰਕਰਮਾਂ ਵਿੱਚ ਇੱਕ ਨਿਹੰਗ ਸਿੰਘ ਮਹਾਂਕਾਲ, ਜਿਸ ਦਾ ਨਾਮ ਭਾਈ ਲਹਿਰਾ ਸਿੰਘ ਦੱਸਿਆ ਜਾਂਦਾ ਹੈ। ਦਰਬਾਰ ਸਾਹਿਬ ਦੀਆਂ ਪਰਕਰਮਾਂ ਵਿੱਚ ਇੱਕ ਨਿਹੰਗ ਸਿੰਘ, ਜਿਸ ਦਾ ਨਾਮ ਭਾਈ ਲਹਿਰਾ ਸਿੰਘ ਦੱਸਿਆ ਜਾਂਦਾ ਹੈ, ਉਹ ਬੈਠਾ ਸੀ। ਗੋਰੇ ਨੂੰ ਦਰਬਾਰ ਸਾਹਿਬ ਵੱਲ ਸਣੇ ਬੂਟ ਵੱਧਦਿਆਂ ਵੇਖ ਭਾਈ ਲਹਿਰਾ ਸਿੰਘ ਨੇ ਆਵਾਜ਼ ਦਿੱਤੀ, "ਓ ਬਿੱਲਿਆ, ਤੈਨੂੰ ਦਿਖਦਾ ਨਹੀਂ, ਬੂਟ ਲਾਹ ਇੱਥੇ।" ਗੋਰੇ ਅਫਸਰ ਨੇ ਕੋਈ ਧਿਆਨ ਨਾ ਦਿੱਤਾ ਅਤੇ ਗੱਲ ਅਣਸੁਣੀ ਕਰਕੇ ਅੱਗੇ ਵਧ ਗਿਆ। ਨਿਹੰਗ ਸਿੰਘ ਨੇ ਫਿਰ ਆਵਾਜ਼ ਲਗਾਈ, "ਓਏ ਅੰਨ੍ਹਿਆ, ਤੈਨੂੰ ਦਿਖਦਾ ਨਹੀਂ, guru ramdas ji ਦੇ ਦਰਬਾਰ ਅੰਦਰ ਬੂਟ ਲੈ ਕੇ ਜਾ ਰਿਹਾ ਹੈਂ।" ਗੋਰੇ ਅਫਸਰ ਨੇ ਆਪਣੇ ਦੁਭਾਸ਼ੀਏ ਨੂੰ ਪੁੱਛਿਆ ਕਿ ਇਹ ਬੁੱਢਾ ਕੀ ਕਹਿੰਦਾ ਹੈ, ਤਾਂ ਉਸਨੇ ਅਨੁਵਾਦ ਕਰਕੇ ਦੱਸਿਆ ਕਿ ਇਹ ਤੁਹਾਨੂੰ ਕਹਿੰਦਾ ਹੈ, ਓਏ ਅੰਨ੍ਹਿਆ, ਤੈਨੂੰ ਦਿਖਦਾ ਨਹੀਂ, ਬੂਟ ਪਾ ਕੇ ਅੰਦਰ ਜਾ ਰਿਹਾ ਹੈਂ, ਬੂਟ ਬਾਹਰ ਲਾਹ। ਇਹ ਸੁਣ ਕੇ ਗੋਰੇ ਅਫਸਰ ਨੇ ਰਤਾ ਪਰਵਾਹ ਨਹੀਂ ਕੀਤੀ ਅਤੇ ਬੂਟਾਂ ਸਮੇਤ ਹੀ ਅੱਗੇ ਤੁਰ ਪਿਆ। ਜਦ ਗੋਰਾ ਅਫਸਰ ਆਪਣੇ ਕਰਿੰਦਿਆਂ ਸਮੇਤ ਦਰਸ਼ਨੀ ਡਿਉਢੀ ਅੰਦਰ ਪ੍ਰਵੇਸ਼ ਕਰਨ ਲੱਗਾ ਤਾਂ ਇੱਕਦਮ ਗੋਰੇ ਦੀਆਂ ਅੱਖਾਂ ਦੀ ਜੋਤ ਜਾਂਦੀ ਰਹੀ। ਜਾਂਦੀ ਵੀ ਕਿਉਂ ਨਾ, ਇੱਕ ਤਾਂ ਸਾਧੂ ਦੇ ਬਚਨ ਨਹੀਂ ਮੰਨੇ, ਦੂਜਾ ਸਹਿਜ ਸੁਭਾਅ ਨਿਹੰਗ ਦੇ ਮੂੰਹੋਂ ਨਿਕਲੇ ਸ਼ਬਦ ਕਿ ਓਏ ਅੰਨ੍ਹਿਆ, ਤੈਨੂੰ ਦਿਖਦਾ ਨਹੀਂ, ਪੂਰੇ ਹੋਏ, ਦਿਸਣਾ ਬੰਦ ਹੋ ਗਿਆ ਅਤੇ ਅੱਖਾਂ ਚੁੰਧੀਆਂ ਗਈਆਂ। ਝੱਟ ਹਫੜਾ ਦਫੜੀ ਮੱਚ ਗਈ ਅਤੇ ਗੋਰੇ ਅਫਸਰ ਨੇ ਰੌਲਾ ਪਾਉਣਾ ਸ਼ੁਰੂ ਕੀਤਾ ਕਿ ਮੈਨੂੰ ਦਿਸ ਨਹੀਂ ਰਿਹਾ। ਸਭ ਆਪੋ ਆਪਣੇ ਵੈਦਾਂ ਡਾਕਟਰਾਂ ਪਾਸ ਜਾਣ ਦੀਆਂ ਸਲਾਹਾਂ ਦੇਣ ਲੱਗੇ ਤਾਂ ਗੋਰੇ ਅਫਸਰ ਨੂੰ ਨਿਹੰਗ ਦੀ ਕਹੀ ਗੱਲ ਯਾਦ ਆਈ। ਉਸਨੇ ਸਭ ਨੂੰ ਰੋਕ ਕੇ ਕਿਹਾ ਕਿ ਮੈਨੂੰ ਉਸ ਬਾਬੇ ਕੋਲ ਲੈ ਚੱਲੋ। ਇਹੀ ਹੰਕਾਰੀ ਬਿਰਤੀ ਦਾ ਹਾਲ ਹੁੰਦਾ ਹੈ। ਜਦ ਹੰਕਾਰਿਆ ਸੀ ਤਾਂ ਬੁੱਢਾ ਦੱਸਦਾ ਸੀ, ਜਦ ਹੰਕਾਰ ਚਕਨਾਚੂਰ ਹੋਇਆ ਤਾਂ ਬੁੱਢੇ ਤੋਂ ਸਿੱਧਾ ਬਾਬੇ ਤੇ ਆਉਣ ਨੂੰ ਦੇਰ ਨਾ ਲੱਗੀ। ਕਰਿੰਦਿਆਂ ਵੱਲੋਂ ਗੋਰੇ ਅਫਸਰ ਨੂੰ ਬਾਬੇ ਕੋਲ ਲਿਜਾਂਦਾ ਗਿਆ ਤੇ ਗੋਰੇ ਨੇ ਬਾਬੇ ਦੇ ਪੈਰੀਂ ਡਿੱਗ ਕੇ ਮੁਆਫੀ ਮੰਗੀ। ਬਾਬੇ ਨੇ ਕਿਹਾ, ਮੇਰੇ ਕੋਲੋਂ ਮੁਆਫੀ ਨਾ ਮੰਗ, ਜਿਸ ਦੇ ਦਰ ਦੀ ਬੇਅਦਬੀ ਕਰਨ ਲੱਗਾ ਸੀ ਉਹ ਤੋਂ ਮੁਆਫੀ ਮੰਗ। ਜੋੜੇ ਇੱਥੇ ਉਤਾਰ ਕੇ ਗੁਰੂ ਸਾਹਿਬ ਦੇ ਅੱਗੇ ਜਾ ਕੇ ਅਰਦਾਸ ਕਰ ਕਿ ਅੱਗੇ ਤੋਂ ਅਜਿਹੀ ਗਲਤੀ ਨਹੀਂ ਕਰਦਾ। ਗੋਰੇ ਨੇ ਬਾਬੇ ਦੀ ਗੱਲ ਮੰਨੀ, ਇਉਂ ਹੀ ਕੀਤਾ। ਝੱਟ ਅੱਖਾਂ ਦੀ ਜੋਤ ਵਾਪਸ ਆ ਗਈ। ਜਿਸ ਤੋਂ ਬਾਅਦ ਗੋਰੇ ਅਫਸਰ ਵੱਲੋਂ ਸ੍ਰੀ ਦਰਬਾਰ ਸਾਹਿਬ ਨੂੰ ਲੱਗਦੀਆਂ ਬਾਰਾਂ ਗਲੀਆਂ ਦੇ ਮੋੜ ਤੇ ਆਪਣੇ ਵੱਲੋਂ ਖਰਚਾ ਕਰਕੇ ਬੋਰਡ ਲਗਵਾਏ ਗਏ ਕਿ ਇਸ ਤੋਂ ਅੱਗੇ ਜੋੜੇ ਉਤਾਰ ਕੇ ਜਾਓ ਜੀ। ਸੰਗਤ ਜੀ, ਇਹ ਸੀ ਸਾਖੀ।
ਤੁਹਾਨੂੰ ਕਿਵੇਂ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਿਓ ਅਤੇ ਧੰਨ ਧੰਨ ਗੁਰੂ ਰਾਮਦਾਸ ਜੀ ਜ਼ਰੂਰ ਲਿਖਿਓ। ਗੁਰੂ ਪਿਆਰੀ ਸਾਧ ਸੰਗਤ ਜੀ, ਕਮੈਂਟ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਜ਼ਰੂਰ ਲਿਖਿਓ ਅਤੇ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰ ਦਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।